ਆ ਗਏ ਜੀ ਤੁਸੀਂ?
ਹਾਂਜੀ, ਆ ਗਏ।
ਨਾ, ਹਾਂਜੀ ਨਾ ਬੋਲ, ਆ ਗਿਆ ਮੈਂ।
ਆ ਗਏ ਜੀ ਤੁਸੀਂ?
ਹਾਂ, ਆ ਗਿਆ।
ਕਿਵੇਂ ਟਾਈਮ ਨਾਲ ਆ ਗਏ ਜੀ ਅੱਜ?
ਬਹੁਤ ਥਕਾਵਟ ਹੋ ਗਈ, ਕੰਮ ਬਹੁਤ ਸੀਗਾ ਆਫਿਸ ਦੇ ਵਿੱਚ ਤੇ ਥੱਕਿਆ ਪਿਆ ਜਮਾ, ਸਿਰ ਦਰਦ ਕਰ ਰਿਹਾ ਸੀਗਾ।
ਤੇ ਦਵਾਈ ਦਵੂਈ ਲੈ ਲੈਣੀ ਸੀ ਕੋਈ ਸਿਰ ਪੀੜ ਦੀ?
ਦਵਾਈ ਤਾਂ ਨਹੀਂ ਲਈ ਹੈਗੀ, ਮੈਂ ਕਿਹਾ ਚਲੋ ਘਰੇ ਜਾ ਕੇ ਖਾਣਾ।
ਅੱਛਾ।
ਹੋਰ ਅੱਜ ਤਾਂ ਇੰਨਾ ਜ਼ਿਆਦਾ ਆਫਿਸ ਕੰਮ ਸੀਗਾ, ਮੈਂ ਸਰ ਨੂੰ ਕਿਹਾ, ਮੈਂ ਕਿਹਾ ਮੇਰਾ ਸਿਰ ਦਰਦ ਕਰ ਰਿਹਾ ਸਰ, ਮੈਂ ਜਾ ਰਿਹਾ। ਹੋਰ ਬਾਪੂ ਜੀ ਕਿੱਥੇ ਨੇ?
ਬਾਪੂ ਜੀ ਤਾਂ ਖੇਤ ਨੂੰ ਗਏ ਨੇ।
ਖੇਤ ਗਏ ਨੇ?
ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ?
ਹੋ ਗਿਆ ਵਾਹਵਾ ਟਾਈਮ ਉਹਨਾਂ ਨੂੰ ਗਿਆ ਨੂੰ।
ਅੱਛਾ।
ਚਾਹ ਬਣਾ ਦਿਆਂ ਤੁਹਾਨੂੰ ਮੈਂ?
ਹਾਂ, ਪੀਂਦੇ ਹਾਂ ਚਾਹ ਵੀ, ਕੋਈ ਨਹੀਂ, ਮੈਂ ਥੋੜ੍ਹਾ ਜਿਹਾ ਕੱਪੜੇ ਚੇਂਜ ਕਰ ਲਾਂ ਤੇ ਤੂੰ ਇੱਦਾਂ ਕਰ, ਚਾਹ ਬਣਾ ਦੀ ਤੇ ਉਸ ਤੋਂ ਬਾਅਦ ਫਿਰ ਮੈਂ ਕੱਪੜੇ ਚੇਂਜ ਕਰਕੇ ਰੈਸਟ ਕਰਦਾ, ਫਿਰ ਮੈਂ ਖੇਤ ਗੇੜਾ ਮਾਰਨਾ, ਕਾਫੀ ਦਿਨ ਹੋ ਗਏ ਖੇਤ ਗਏ ਨੂੰ।
ਥੱਕੇ ਆਏ ਹੋ, ਘੜੀ ਪਹਿਲਾਂ ਰੈਸਟ ਕਰ ਲਓ, ਖੇਤ ਚਲੇ ਹੀ ਜਾਣਾ, ਫਿਰ ਤੁਹਾਨੂੰ ਆਉਂਦਿਆਂ ਹੀ ਖੇਤ ਦੀ ਪੈ ਜਾਂਦੀ ਆ। ਆਜੋ, ਕਰ ਲਓ ਚੇਂਜ।
ਉਹ ਖੇਤ ਵੀ ਜ਼ਰੂਰੀ ਹੈ, ਬਾਪੂ ਗਿਆ, ਦੇਖ ਕੇ ਤਾਂ ਆਈਏ ਫਸਲਵਾੜੀ ਦਾ ਕੀ ਹਾਲ ਚਾਲ ਹੈ।
ਚੱਲ ਕੋਈ ਨਹੀਂ, ਆਜੋ।
ਚਲੋ ਆਨਾ ਮੈਂ, ਤੁਸੀਂ ਬਣਾਓ ਚਾਹ 2 ਮਿੰਟ।
ਆ ਗਏ ਜੀ ਤੁਸੀਂ?
ਹਾਂ, ਆ ਗਿਆ ਮੈਂ।
ਕਿਵੇਂ ਥੱਕੇ ਜੇ ਪਏ ਜੇ, ਕੀ ਹੋਇਆ?
ਬਸ ਯਾਰ, ਅੱਜ ਆਫਿਸ ਕੰਮ ਬਹੁਤ ਸੀਗਾ, ਸਿਰ ਦਰਦ ਕਰਨ ਲੱਗ ਗਿਆ। ਮੈਂ ਸਰ ਨੂੰ ਕਿਹਾ, ਮੈਂ ਮੇਰਾ ਸਿਰ ਦਰਦ ਹੋ ਰਿਹਾ, ਮੈਂ ਜਲਦੀ ਜਾਣਾ ਅੱਜ।
ਤੂੰ ਇੰਨੀ ਜਲਦੀ ਆ ਗਿਆ ਅੱਜ, ਤੁਸੀਂ ਸਵਾਲ ਤਾਂ ਕਰ ਚੱਜ ਦਾ।
ਆ ਗਏ ਜੀ ਤੁਸੀਂ?
ਹਾਂ, ਆ ਗਿਆ।
ਬੜੇ ਟਾਈਮ ਨਾਲ ਆ ਗਏ ਜੀ ਅੱਜ।
ਬਸ ਕੰਮ ਬਹੁਤ ਸੀ ਆਫਿਸ ਦੇ ਵਿੱਚ, ਥੱਕ ਗਿਆ ਮੈਂ ਤਾਂ, ਸਿਰ ਦਰਦ ਕਰਨ ਲੱਗ ਗਿਆ ਮੇਰਾ।
ਤੇ ਕੋਈ ਦਵਾਈ ਲੈ ਲੈਣੀ ਸੀ ਸਿਰ ਪੀੜ ਦੀ।
ਦਵਾਈ ਮੈਂ ਕਿਹਾ ਚੱਲ ਘਰੇ ਜਾ ਕੇ ਕੋਈ ਗੋਲੀ ਲੈਣਾ, ਹੁਣ ਇੱਥੇ ਕਿੱਥੇ ਖੜਾਂਗਾ ਰਸਤੇ 'ਚ।
ਅੱਛਾ, ਚੱਲ ਚਾਹ ਬਣਾ ਦਿਆਂ ਤੁਹਾਨੂੰ ਫਿਰ ਮੈਂ?
ਚਾਹ ਪੀਂਦੇ ਹਾਂ, ਚਲੋ ਚਾਹ ਵੀ ਠਹਿਰ ਕੇ।
ਉਹ ਆ ਜਾ ਵੀ ਸ਼ੇਰਾ, ਦਮ ਮਾਰ ਲੈ ਮਾੜਾ ਮੋਟਾ, ਆ ਜਾ, ਬਹਿ ਜਾ। ਨਿਬੜ ਗਿਆ ਕੰਮ ਤਾਂ ਸਮਝ, ਬਸ ਥੋੜਾ ਹੀ ਰਹਿ ਗਿਆ ਹੁਣ।
ਹੋਰ ਚਾਚਾ, ਥੱਕ ਹੀ ਗਿਆ ਸੀ ਮੈਂ ਤਾਂ।
ਚੱਲ ਥਕੇਵੇਂ ਨੂੰ ਕੀ ਹੁੰਦਾ, ਗੱਭਰੂ ਨੂੰ ਥਕੇਵਾਂ ਹੁੰਦਾ ਹੁੰਦਾ ਕਦੇ? ਲੈ ਗੋਪੀ, ਜਦ ਤੇਰੇ ਵਰਗੇ ਤੇ ਥਕੇਵਾਂ ਨੇੜੇ ਤੇੜੇ ਨਹੀਂ ਤੀ ਸਾਡੇ ਤਾਂ ਕਦੇ। ਬਸ ਜਾ ਕੇ ਛੰਨਾ ਮਾਰਨਾ ਘਿਓ ਦਾ, ਛੰਨਾ ਮਾਰਨਾ ਦੁੱਧ ਦਾ, ਥਕੇਵਾਂ ਤਾਂ ਲਵੇ ਲਾਉਣੀ ਨਹੀਂ ਆਉਂਦਾ ਤੀ ਕਿਤੇ।
ਉਹ ਚਾਚਾ, ਹੁਣ ਪਹਿਲਾਂ ਵਾਲੀਆਂ ਖੁਰਾਕਾਂ ਵੀ ਨਹੀਂ ਰਹਿ ਗਈਆਂ, ਕੀ ਕਰੀਏ?
ਹਾਂ, ਇਹ ਵੀ ਗੱਲ ਠੀਕ ਹੈ ਤੇਰੀ। ਓ ਗੋਪੀ, ਮੈਂ ਸੁਣਿਆ ਤੂੰ ਦਾਰੂ ਦੱਪਾ ਵੀ ਪੀ ਲੈਂਦਾ ਮਾੜਾ ਮੋਟਾ ਓਏ।
ਉਹ ਚਾਚਾ, ਤੈਨੂੰ ਪਤਾ ਸਾਰੇ ਪਿੰਡ ਦੇ ਕੰਮ ਕਰਨੇ ਪੈਂਦੇ ਨੇ, ਸ਼ਾਮ ਨੂੰ ਥੱਕ ਜਾਨਾ, ਘੁੱਟ ਕੁ ਲਾ ਲੈਨਾ।
ਨਾ ਮੈਨੂੰ ਐਂ ਦੱਸ, ਸਾਰੇ ਪਿੰਡ ਦੇ ਕੰਮ ਕਰਨੇ ਪੈਂਦੇ ਨੇ ਤੈਨੂੰ, ਨਾ ਸਾਰਾ ਪਿੰਡ ਤਨਖਾਹ ਦਿੰਦਾ ਤੈਨੂੰ?
ਓ ਚਾਚਾ, ਉਹ ਜਿਵੇਂ ਤੇਰੇ ਨਾਲ ਪਿਆਰ ਹੈ, ਐਵੇਂ ਹੀ ਸਾਰੇ ਨਾਲ ਪਿਆਰ ਹੈ ਆਪਣਾ।
ਚੱਲ ਪਿਆਰ ਹੈ, ਉਹ ਤਾਂ ਵੱਖਰੀ ਗੱਲ ਰਹੀ। ਮੈਂ ਕਦੇ ਬਿਨਾਂ ਪੈਸੇ ਦਿੱਤੇ ਮੋੜਿਆ ਤੈਨੂੰ?
ਨਹੀਂ ਨਹੀਂ ਚਾਚਾ, ਤੂੰ ਤਾਂ ਮੇਰਾ ਹੱਕ ਦੇ ਕੇ ਜੇ। ਐਕਸ਼ਨ।
ਭਾਬੀ, ਜਾਨੀ ਆ ਮੈਂ, ਬਾਪੂ ਆਏ ਨੇ।
ਨਹੀਂ, ਚਲੇ ਹੀ ਜਾਣਾ। ਲੈ ਕੋਮਲ, ਤੇਰੇ ਲਈ ਸੂਟ ਲੈ ਕੇ ਆਈ ਸੀ ਮੈਂ।
ਲੇਟ ਹੁੰਦੀ ਮੈਂ। ਇਹਦੀ ਕੀ ਲੋੜ ਸੀ ਭਾਬੀ?
ਹਾਏ ਹਾਏ, ਲੋੜ ਕਿਉਂ ਨਹੀਂ ਸੀ?
ਰਹਿਣ ਦਿੰਦੇ।
ਤੂੰ ਵੀ ਮੇਰੀ ਨਣਾ।
ਦੁਬਾਰੇ ਕਰ ਲੋ, ਓਵਰਟੇਕ ਕਰਤਾ ਇੱਕ ਦੂਜੇ।
ਹਾਂ।
ਐਕਸ਼ਨ।
ਲੈ ਕੋਮਲ, ਮੈਂ ਤੇਰੇ ਲਈ ਸੂਟ ਲੈ ਕੇ ਆਈ ਸੀ।
ਇਹਦੀ ਕੀ ਲੋੜ ਸੀ ਭਾਬੀ?
ਦੱਸ, ਲੋੜ ਕਿਉਂ ਨਹੀਂ ਸੀ? ਤੂੰ ਵੀ ਤੇ ਮੇਰੀਆਂ ਨਨਾਨਾ ਵਰਗੀ ਆ ਨਾ।
ਹਾਂਜੀ, ਪਰ ਭਾਬੀ ਮੈਂ ਜਾਨੀ ਆ, ਲੇਟ ਹੁੰਦੀ ਪਈ ਆ, ਪਾਪਾ ਆਏ ਹੋਏ ਨੇ ਘਰ ਲੈਣ ਵਾਸਤੇ।
ਕੋਈ ਗੱਲ ਨਹੀਂ, ਚਲੇ ਹੀ ਜਾਣਾ ਵਾ।
ਤੁਸੀਂ ਵੀ ਆਇਆ ਕਰੋ ਮੇਰੇ ਕੋਲ।
ਹਾਂ ਪੱਕਾ, ਜ਼ਰੂਰ ਆਵਾਂਗੇ ਅਸੀਂ, ਠੀਕ ਆ?
ਹਾਂਜੀ।
ਹਾਂ, ਤੂੰ ਵੀ ਆਉਂਦੀ ਜਾਂਦੀ ਰਵੀਂ, ਇਹ ਨਾ ਹੋਵੇ ਵੀ ਇੱਥੇ ਜਾ ਕੇ ਤੇ ਮੁੜ ਕੇ ਉੱਥੇ ਹੀ ਖੁੱਭ ਜਾਵੇਂ, ਇੱਧਰ ਨੂੰ ਮੂੰਹ ਹੀ ਨਾ ਲਾਵੇਂ।
ਨਾ ਜੀ, ਆਵਾਂਗੀ, ਆਵਾਂਗੀ ਮੈਂ। ਠੀਕ।
ਹਾਏ ਵੇ, ਤੂੰ ਕਦੋਂ ਆ ਗਿਆ?
ਸਤਿ ਸ੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ।
ਐਕਸ਼ਨ।
ਲੈ ਕੋਮਲ, ਤੇਰੇ ਲਈ ਸੂਟ ਲੈ ਕੇ ਆਈ ਸੀ ਮੈਂ।
ਇਹਦੀ ਕੀ ਲੋੜ ਸੀ ਭਾਬੀ?
ਦੱਸ, ਲੋੜ ਕਿਉਂ ਨਹੀਂ ਸੀ? ਮੇਰਾ ਵੀ ਤਾਂ ਹੱਕ ਬਣਦਾ ਸੀ ਨਾ, ਮੇਰੀਆਂ ਵੀ ਤਾਂ ਛੋਟੀਆਂ ਨਨਾਨਾ ਵਰਗੀਆਂ।
ਨਾ ਚੱਲ ਰੇ ਜਾਨੀ ਆ ਭਾਬੀ, ਡੈਡੀ ਆਏ ਨੇ ਲੈਣ ਘਰ, ਲੇਟ ਹੋ ਰਹੇ ਆ।
ਚਲੇ ਹੀ ਜਾਣਾ, ਬਹਿ ਜਾ 10 ਮਿੰਟ।
ਬਸ ਜਾਨੀ ਆ ਭਾਬੀ।
ਚੱਲ ਜਦੋਂ ਛੁੱਟੀਆਂ ਹੋਇਆ ਕਰਨੀਆਂ ਨਾ, ਜ਼ਰੂਰ ਗੇੜਾ ਮਾਰਿਆ ਕਰੀਂ, ਚੰਗਾ?
ਹਾਂਜੀ ਭਾਬੀ, ਆਇਆ ਕਰਾਂਗੀ, ਤੁਸੀਂ ਵੀ ਆਇਓ।
ਹਾਂ, ਜ਼ਰੂਰ ਆਵਾਂਗੇ।
ਹਾਂਜੀ ਭਾਬੀ।
ਹਾਏ ਵੇ, ਤੂੰ ਕਦੋਂ ਆ ਗਿਆ?
ਠੀਕ ਹੈ ਭਾਬੀ।
ਹਾਂ ਠੀਕ ਹੈ, ਠੀਕ ਹੈ।
ਤੂੰ ਐਕਸ਼ਨ।
ਉਹ ਤਾਂ ਖੇਤ ਗਿਆ ਏ, ਕੀ ਆਖਣਾ ਵੇ?
ਬਾ ਗੱਲ ਜੀ ਕਰਨੀ ਸੀ ਚਾਚੇ ਨਾਲ ਮੈਂ ਤਾਂ।
ਬੜੀਆਂ ਹੀ ਗੱਲਾਂ ਕਰਦਾ ਤੂੰ ਅੱਜ ਕੱਲ।
ਚਲ ਭਾਬੀ, ਐਵੇਂ ਕਰ, ਭੁੱਖ ਲੱਗੀ ਆ, ਚਾਰ ਰੋਟੀਆਂ ਹੀ ਫੜਾ ਦੇ, ਉੱਤੇ ਚਾਰ ਰੱਖ ਦੀ।
ਉਹ ਗੋਪੀ, ਤੂੰ ਇੱਥੇ ਹੀ ਕਰਦਾ ਹੈ?
ਚੰਗਾ।
ਐਕਸ਼ਨ।
ਉਹ ਤਾਂ ਖੇਤ ਗਿਆ ਏ ਵੇ, ਕੀ ਆਖਣਾ ਈ?
ਕੱਟ। ਐਕਸ਼ਨ।
ਉਹ ਲਾਡੀ, ਉਹ ਗੋਪੀ ਨੂੰ ਕਿਉਂ ਭਜਾਤਾ ਤੈਂ ਘਰੋਂ? ਨਾਲੇ ਕਹਿੰਦਾ ਮੈਨੂੰ ਗਾਲਾਂ ਕੱਢੀਆਂ ਆ, ਮਿਲਿਆ ਸੀ ਜਾਂਦਾ ਹੋਇਆ ਮੈਨੂੰ।
ਉਹ ਬਾਪੂ, ਮੈਨੂੰ ਨਹੀਂ ਵਧੀਆ ਲੱਗਦਾ, ਜਦੋਂ ਵੀ ਮੈਂ ਆਉਣਾ ਉਦੋਂ ਹੀ ਘਰੇ ਬੈਠਾ ਹੁੰਦਾ।
ਉਹ ਤੈਨੂੰ ਵਧੀਆ ਲੱਗੇ ਨਾ ਲੱਗੇ ਭਾਈ, ਉਹ ਤਾਂ ਹੁਣ ਆਪਣੇ ਘਰ ਦਾ ਜੀ ਹੈ ਇੱਕ। ਜਦੋਂ ਜੀ ਕਰਦਾ ਰੋਟੀ ਖਾ ਜਾਂਦਾ, ਜਦੋਂ ਕੀ ਕਰਦਾ ਚਾਹ ਪੀ ਜਾਂਦਾ। ਉਹਦਾ ਕੀ ਹੈ ਵਿਚਾਰੇ ਦਾ, ਭਗਤ ਬੰਦਾ ਉਹ ਤਾਂ, ਸਾਰੇ ਪਿੰਡ ਦਾ ਸਾਂਝਾ ਹੈ।
ਉਹ ਬਾਪੂ, ਉਹ ਤਾਂ ਸਾਂਝਾ ਹੈ, ਲੋਕ ਤਾਂ ਗੱਲਾਂ ਕਰਦੇ ਨੇ।
ਉਹ ਲੋਕਾਂ ਦਾ ਮੂੰਹ ਕਿੱਥੇ ਫੜਿਆ ਜਾਂਦਾ ਲਾਡੀ? ਹੁਣ ਤੇਰੇ ਤੇ ਲਾ ਲੈ, ਹੁਣ ਜਿਹੇ ਜਿਹੇ ਲੋਕਾਂ 'ਚ ਤੂੰ ਬੈਠਣ ਲੱਗ ਗਿਆ, ਉਹੋ ਜੀ ਤੇਰੀ ਸੋਚ ਹੋ ਗਈ। ਤੂੰ ਯਾਦ ਕਰ ਜਦੋਂ ਤੂੰ ਨੌਕਰੀ ਨਹੀਂ ਲੱਗਿਆ ਸੀ, ਕਦੇ ਕਿਸੇ ਦੇ ਘਰੇ, ਕਦੇ ਕਿਸੇ ਦੇ ਘਰੇ, ਕਿਸੇ ਦੇ ਘਰੇ ਚਾਹ ਪੀ ਲਈ, ਕਿਸੇ ਦੇ ਘਰੇ ਸੌਂ ਜਾਂਦਾ ਸੀ। ਉਹ ਸਰਦਾਰੇ ਕੇ ਘਰੋਂ ਅੱਧੀ ਅੱਧੀ ਰਾਤ ਤੈਨੂੰ ਚੱਕ ਕੇ ਲਿਆਇਆ ਮੈਂ, ਯਾਦ ਹੈ ਤੈਨੂੰ?
ਉਹ ਤਾਂ ਯਾਦ ਹੈ ਬਾਪੂ ਮੈਨੂੰ।
ਓ ਪੁੱਤ, ਜਿੱਥੇ ਦੀ ਮਿੱਟੀ ਨਾਲ ਜੰਮੇ ਪਲੇ ਆ, ਜਿੱਥੇ ਦੀ ਮਿੱਟੀ 'ਚ ਪਲੇ ਆ, ਖੇਡੇ ਆ, ਉਹਦੇ ਨਾਲ ਜੁੜ ਕੇ ਰਹੀਏ, ਉਹ ਤੋਂ ਟੁੱਟੀਏ ਨਾ। ਕੀ ਹੋ ਗਿਆ ਤੂੰ ਅਫਸਰ ਲੱਗ ਗਿਆ ਤਾਂ ਕੀ ਹੋ ਗਿਆ? ਹੁਣ ਤੂੰ ਰਹਿਣ ਲੱਗ ਗਿਆ ਪੜ੍ਹੇ ਲਿਖੇ ਲੋਕਾਂ 'ਚ, ਉਹੋ ਜਿਹੀ ਤੇਰੀ ਸੋਚ ਬਣ ਗਈ। ਪਰ ਪਿੰਡ ਦੀ ਮਿੱਟੀ ਨਾਲ ਜੁੜ ਕੇ ਰਹੀਦਾ ਪੁੱਤ।
ਉਹ ਬਾਪੂ, ਅਸੀਂ ਜਿਹੜੇ ਲੋਕਾਂ 'ਚ ਪੜ੍ਹੇ ਲਿਖਿਆਂ 'ਚ ਰਹਿੰਦੇ ਆ, ਸਾਡੀ ਸੋਚ ਵੀ ਉਹੋ ਜਿਹੀ ਹੋ ਜਾਂਦੀ, ਸਾਨੂੰ ਇਹੋ ਜਿਹਾ ਕੁਝ ਚੰਗਾ ਨਹੀਂ ਲੱਗਦਾ।
ਉਹ ਤੁਹਾਨੂੰ ਨਹੀਂ ਚੰਗਾ ਲੱਗਦਾ, ਸਾਨੂੰ ਤਾਂ ਚੰਗਾ ਲੱਗਦਾ ਹੈ। ਸਾਨੂੰ ਤਾਂ ਹਰੇਕ ਬੰਦਾ ਆਪਦਾ ਲੱਗਦਾ ਹੈ।